e chlaan ਜਿਹੜੇ ਹੁਣ ਕੱਟੇ ਜਾ ਰਹੇ ਆ, Digital ਇੰਡੀਆ ਵਿੱਚ ਚਲਾਨ ਵੀ ਹੁਣ Digital ਹੋ ਗਏ ਆ। ਸਰ, Digital ਚਲਾਨ ਕੱਟ ਰਹੇ ਜੀ?
ਹਾਂਜੀ ਹਾਂ, Digital.
ਜੀ ਸਰ, ਇਹ ਹਦਾਇਤ ਕੀ ਤੁਸੀਂ ਦੇਣਾ ਚਾਹੋਗੇ ਆਮ ਪਬਲਿਕ ਨੂੰ?
ਅਸੀਂ ਤਾਂ ਦੇਖੋ ਹਰ ਇੱਕ ਨਾਗਰਿਕ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਪਹਿਲੇ ਨਾ ਜਿੱਦਾਂ ਅਸੀਂ ਹੱਥ ਦੇ ਨਾਲ ਚਲਾਨ ਬੁੱਕਾਂ ਹੁੰਦੀਆਂ ਸੀਗੀਆਂ ਅਤੇ ਹੱਥ ਦੇ ਨਾਲ ਚਲਾਨ ਕੱਟਦੇ ਸੀਗੇ।
ਜੀ ਜੀ
ਜਦੋਂ ਕਿਸੇ ਤੋਂ ਲਾਇਸੈਂਸ ਜਾਂ ਆਰ ਸੀ ਮੰਗਦੇ ਸੀ ਤਾਂ ਚਲੋ ਕਈ ਵਾਰੀ ਬੰਦਾ ਕਿਸੇ ਦਾ ਨਾਮ ਲੈ ਦਿੰਦਾ ਸੀ ਜਾਂ ਕਿੱਦਾਂ ਵੀ ਹੈ, ਤਾਂ ਕਈ ਵਾਰੀ ਭਾਈਬੰਦੀ, ਹਾਂ ਸਿਫਾਰਸ਼ ਵੀ ਹੋ ਜਾਂਦੀ ਸੀ, ਭਾਈਬੰਦੀ ਵੀ ਆਪਾਂ ਕਰ ਦਿੰਦੇ ਸੀਗੇ।
ਸਿਫਾਰਸ਼ ਆ ਜਾਂਦੀ ਸੀ ਜੀ।
ਅਤੇ ਹੁਣ ਕੀ ਹੈ, ਹੁਣ ਅਸੀਂ ਇਹਦੇ ਨਾਲ ਸਿਰਫ ਉਹਨੂੰ ਸਕੈਨ ਕਰਨਾ ਅਤੇ ਵਿੱਚ ਉਹ ਨਾਗਰਿਕ ਦੀ ਫੋਟੋ ਆ ਜਾਣੀ ਹੈ, ਵਿੱਚ ਉਹਦੇ ਵਹੀਕਲ ਦੀ, ਜੇ ਚਾਹੇ ਕਾਰ ਚਲਾ ਰਿਹਾ, ਚਾਹੇ ਉਹਨੂੰ ਮੋਟਰਸਾਈਕਲ ਸਕੂਟਰ ਚਲਾ ਰਿਹਾ, ਕੋਈ ਵੀ ਗੱਡੀ ਚਲਾ ਰਿਹਾ, ਚਾਹੇ ਬੱਸ ਹੈ, ਟਿੱਪਰ ਹੈ, ਮਤਲਬ ਜਿੰਨੀਆਂ ਵੀ ਗੱਡੀਆਂ ਚੱਲ ਰਹੀਆਂ, ਆਪਾਂ ਇਹਨੂੰ ਸਕੈਨ ਕਰਨਾ।
ਪਹਿਲਾਂ ਕੋਈ ਕਿੰਨੇ ਚਲਾਨ ਹੋਏ, ਇਹ ਵੀ ਰਿਪੋਰਟ ਆ ਜੂਗੀ, ਡਿਟੇਲ ਆ ਜੂਗੀ?
ਹਾਂ, ਇਹਦੇ ਵਿੱਚ ਕੀ ਹੈ, ਜਿੰਨੇ ਉਹਦੇ ਪਹਿਲਾਂ ਚਲਾਣਾ ਉਹ ਵੀ ਉਹਦੀ ਰਿਪੋਰਟ ਵੀ ਆ ਜਾਣੀ ਹੈ ਅਤੇ ਇਹਦਾ ਇੰਸ਼ੋਰੈਂਸ ਪੋਲੂਸ਼ਨ ਬਾਰੇ ਸਾਰੀ ਉਹਦੀ ਡਿਟੇਲ ਕਿਹਦੇ ਨਾਮ 'ਤੇ ਹੈ, ਮਤਲਬ ਸਾਰਾ ਉਹਦਾ ਮਾਡਲ, ਜੋ ਚੈਸੀ ਨੰਬਰ, ਇੰਜਣ ਨੰਬਰ, ਸਾਰਾ ਕੁਛ ਆ ਜਾਂਦਾ।
ਅੱਛਾ ਜੀ, ਅੱਛਾ ਜੀ।
ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਪਹਿਲਾਂ ਜਿੱਦਾਂ ਵੀ ਚੱਲਦਾ ਰਿਹਾ ਚੱਲਦਾ ਰਿਹਾ, ਜਿੱਦਾਂ ਦਾ ਹੁਣ ਮਤਲਬ ਇਹ ਚੀਜ਼ਾਂ ਆ ਗਈਆਂ, ਈ ਮਸ਼ ਈ ਈ ਮਸ਼ੀਨ ਕਹਿੰਦੇ ਇਹਨੂੰ, ਮਤਲਬ ਇਹਦੇ ਨਾਲ ਹੀ ਚਲਾਨ ਹੋਣੇ।
ਜੀ
ਆਪਣੇ ਆਪ ਨੂੰ ਹਰ ਇੱਕ ਬੰਦੇ ਨੂੰ, ਸਾਨੂੰ ਸਾਰਿਆਂ ਨੂੰ ਆਪਣੇ ਆਪ 'ਚ ਸੁਧਾਰ ਲਿਆਉਣਾ ਪੈਣਾ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਪੈਣੀ ਹਰ ਇੱਕ ਨਾਗਰਿਕ ਨੂੰ।
ਜੀ।
ਇਹ ਸਰਕਾਰਾਂ ਵੱਲੋਂ ਮਤਲਬ ਹਦਾਇਤਾਂ ਨੇ, ਜਿੱਦਾਂ ਐਕਸੀਡੈਂਟਾਂ ਨੂੰ ਧਿਆਨ 'ਚ ਰੱਖਦੇ ਹੋਏ, ਐਕਸੀਡੈਂਟ ਹੀ ਬਹੁਤ ਜ਼ਿਆਦਾ ਹੁੰਦੇ ਨੇ, ਇਹਨਾਂ ਚੀਜ਼ਾਂ ਦੀ ਲੋੜ ਵੀ ਹੈਗੀ ਸੀਗੀ।
ਰੋਂਗ ਪਾਰਕਿੰਗ ਕਰਕੇ ਬਹੁਤ ਐਕਸੀਡੈਂਟ ਹੋ ਜਾਂਦਾ।
ਰੋਂਗ ਪਾਰਕਿੰਗ ਵੀ, ਹੋਰ ਵੀ ਜਿੱਦਾਂ ਓਵਰ ਸਪੀਡ ਹੈ, ਕੁਛ ਵੀ ਹੈ, ਕੋਈ ਮਤਲਬ ਕਿਸੇ ਕਿਸੇ ਕਿਸਮ ਦੀ ਵੀ ਗਲਤੀ ਕਰਦਾ ਸੀ ਤਾਂ ਉਹ ਕਈ ਵਾਰੀ ਤਾਂ ਦਰਗੁਜ਼ਰ ਹੋ ਜਾਂਦੀ ਸੀ।
ਜੀ ਜੀ
ਅਤੇ ਹੁਣ ਇਹਦੇ ਨਾਲ ਕੀ ਹੈ, ਹੁਣ ਤੁਸੀਂ ਵੱਡੇ ਸ਼ਹਿਰਾਂ 'ਚ ਦੇਖਿਓ ਵੀ ਮੋਹਾਲੀ, ਚੰਡੀਗੜ੍ਹ ਜਾਇਓ, ਹਿਮਾਚਲ ਜਾਇਓ, ਤਾਂ ਉੱਥੇ ਉਹਨਾਂ ਨੇ ਬਿਲਕੁਲ ਕੈਮਰੇ ਹੀ ਲਾਤੇ ਅਤੇ ਉੱਥੇ ਮੁਲਾਜ਼ਮ ਵੀ ਨਹੀਂ ਖੜ੍ਹਦੇ।
ਜੀ ਜੀ
ਹੌਲੀ ਹੌਲੀ ਸਾਰਾ ਕੁਛ ਹੋ ਜਾਊਗਾ। ਇਹ ਮਤਲਬ ਸਾਡੀ ਤਾਂ ਇਹੀ ਅਪੀਲ ਹੈ ਵੀ ਤੁਸੀਂ ਆਪਣੀ ਗੱਡੀ ਨੂੰ ਜਦੋਂ ਵੀ ਸਮਾਨ ਲੈਣ ਆਉਂਦੇ ਸ਼ਹਿਰ ਨੂੰ, ਤਾਂ ਗੱਡੀ ਨੂੰ ਪ੍ਰੋਪਰ ਪਾਰਕਿੰਗ ਕਰੋ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਸ਼ਹਿਰ 'ਚ ਛੇ ਸੱਤ ਪਾਰਕਿੰਗ ਹੈਗੀਆਂ, ਜਿੱਦਾਂ ਬੱਸ ਅੱਡੇ ਪਾਰਕਿੰਗ ਤੁਸੀਂ ਗੱਡੀ ਕਰ ਸਕਦੇ ਹੋ, ਸਬਜ਼ੀ ਮੰਡੀ ਦੇ ਬੈਕ ਸਾਈਡ ਵੀ ਹੈਗੀ ਹੈ, ਕਲਾਮ ਰੋਡ 'ਤੇ ਮੰਦਰ ਦੇ ਕੋਲ ਪਾਰਕਿੰਗ ਹੈਗੀ ਹੈ, ਉਸ ਤੋਂ ਅੱਗੇ ਆ ਕੇ ਥਾਣੇ ਦੇ ਸਾਹਮਣੇ ਪਾਰਕਿੰਗ ਹੈਗੀ ਹੈ, ਫਿਰ ਬਾਰਾਂਦਰੀ ਪਾਰਕਿੰਗ ਹੈਗੀ ਹੈ, ਰੇਲਵੇ ਰੋਡ 'ਤੇ ਦੋ ਪਾਰਕਿੰਗ ਹੈਗੀਆਂ।
ਬਿਲਕੁਲ ਬਿਲਕੁਲ ਜੀ
ਤੁਸੀਂ ਕੁਛ ਵੀ ਸਮਾਨ ਲੈਣਾ, ਮੈਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਸਾਨੂੰ ਬਈ ਮਤਲਬ ਗੱਡੀ ਆਪਣੀ ਪਾਰਕਿੰਗ ਲਾਓ ਪ੍ਰੋਪਰ। ਸਾਨੂੰ ਤਾਂ ਐਸ ਐਸ ਪੀ ਸਾਹਿਬ ਵੱਲੋਂ ਵੀ ਇਹੀ ਹਦਾਇਤਾਂ ਨੇ, ਕਿਸੇ ਨੂੰ ਕੋਈ ਟ੍ਰੈਫਿਕ ਦੇ ਸੰਬੰਧ ਵਿੱਚ ਕੋਈ ਪ੍ਰੋਬਲਮ ਨਾ ਆਵੇ, ਆਪਣੀ ਸਾਫ਼ ਸੁਥਰੀ ਡਿਊਟੀ ਕਰਨੀ ਹੈ ਜੀ। ਅਸੀਂ ਤਾਂ ਹਰ ਇੱਕ ਨਾਗਰਿਕ ਨੂੰ ਬੇਨਤੀ ਵੀ ਕਰਦੇ ਹਾਂ, ਸਮਝਾਉਂਦੇ ਵੀ ਹਾਂ। ਸਾਡੇ ਐਸ ਐਸ ਪੀ ਸਾਹਿਬ ਵੱਲੋਂ ਇਹੀ ਹਦਾਇਤਾਂ ਨੇ ਵੀ ਤਾਲਮੇਲ ਰੱਖਣਾ ਸਾਰਿਆਂ ਦੇ ਨਾਲ, ਵਧੀਆ ਡਿਊਟੀ ਕਰਨੀ ਹੈ ਅਤੇ ਲੋਕਾਂ ਨੂੰ ਅਵੇਅਰਨੈਸ ਕਰਨਾ। ਅਸੀਂ ਅਵੇਅਰਨੈਸ ਵੀ ਕਰਦੇ ਹਾਂ ਅਤੇ ਆਪਣੇ ਗੱਡੀ ਦੇ ਵਿੱਚ ਤਕਰੀਬਨ ਅਸੀਂ ਪੰਦਰਾਂ ਵੀਹ ਵਾਰੀ ਅਨਾਊਂਸਮੈਂਟ ਕਰਦੇ ਹਾਂ, ਰੇਲਵੇ ਰੋਡ 'ਤੇ ਵੀ, ਹੋਰ ਵੀ, ਵੀ ਅੱਗੇ ਇੱਦਾਂ ਕਰਦੇ ਸੀਗੇ, ਹੁਣ ਇੱਦਾਂ ਈ ਮਸ਼ੀਨ ਦੇ ਨਾਲ ਚਲਾਨ ਹੁੰਦੇ ਆ।
ਅਵੇਅਰ ਕਰ ਰਹੇ ਤੁਸੀਂ
ਅਵੇਅਰਨੈਸ ਹੁਣ ਅੱਗੇ ਅਸੀਂ ਮਤਲਬ ਹੁਣ ਅਸੀਂ ਨਾ ਆਰ ਸੀ ਲੈਣੀ ਹੈ, ਨਾ ਲਾਇਸੈਂਸ ਮੰਗਦੇ ਹਾਂ।
ਜੀ।
ਅਸੀਂ ਤਾਂ ਗੱਡੀ ਦਾ ਤੇ ਬਾਇਓ ਡਾਟਾ ਦੇਖਣਾ, ਜੇ ਵਿੱਚ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਦੂਜੀ ਤਰ੍ਹਾਂ ਬੌਂਡ ਵੀ ਕਰ ਸਕਦੇ ਹਾਂ।
ਜੀ ਮਤਲਬ ਆਪਾਂ ਇਹ ਗੱਲ ਸਮਝੀਏ ਮੋਟੀ ਮੋਟੀ ਕਿ ਮੰਨ ਲਓ ਕੋਈ ਗੀਤਾ ਰੇਲਵੇ ਰੋਡ ਤੇ ਗੱਡੀ ਖੜੀ ਕਰਕੇ ਚਲਾ ਗਿਆ ਕਿ ਮੈਂ ਦੋ ਮਿੰਟ ਚ ਆਇਆ, ਰੇਲ ਗੀਤਾ ਭਵਨ ਰੋਡ ਤੇ ਸ਼ਾਪਿੰਗ ਕਰਨ ਚਲ ਗਿਆ, ਲੱਗ ਗਿਆ ਅੱਧਾ ਘੰਟਾ, ਤੁਸੀਂ ਲੱਭੀ ਜਾਂਦੇ ਆ, ਬੰਦਾ ਨਹੀਂ ਆਉਂਦਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਦਾ ਚਲਾਨ ਕੱਟ ਹੋ ਜਾਣਾ।
ਹੁਣ ਹੂੰ ਹਾਂਜੀ ਹਾਂਜੀ ਹਾਂ, ਹੁਣ ਇਹ ਚੀਜ਼ ਖਤਮ ਹੋ ਗਈ, ਸਾਨੂੰ ਲੱਭਣ ਦੀ ਲੋੜ ਨਹੀਂ, ਅਸੀਂ ਕੁਛ ਨਹੀਂ ਲੱਭਣਾ।
ਜੀ
ਮਤਲਬ ਜਿੱਦਾਂ ਸਾਡੇ ਲੋਕੀ ਕਹਿੰਦੇ ਹੁੰਦੇ ਸੀਗੇ, ਸਾਡਾ ਫ- ਜ਼ਿਆਦਾ ਦੁਆਬਾ ਬਾਹਰ ਹੀ ਹੈ ਨਾ, ਇਹ ਕਹਿੰਦੇ ਹੁੰਦੇ ਸੀ ਬਾਹਰ ਦੀ ਫੋਰਸ ਇੱਦਾਂ ਬੋਲਦੇ ਨਹੀਂ, ਮਿਸਬਿਹੇਵ ਨਹੀਂ, ਇਹ ਚੀਜ਼ ਸਾਰੀ ਘਟ ਗਈ।
ਜੀ, ਖਤਮ ਹੋ ਗਈ,
ਨਾ ਤਾਂ ਆਪਾਂ ਕਿਸੇ ਨਾਲ ਮਿਸਬਿਹੇਵ ਕਰਨਾ, ਨਾ ਅਸੀਂ ਕਿਸੇ ਨਾਲ ਕੋਈ ਆਰਗੂਮੈਂਟ, ਨਾ ਸਾਡੇ ਨਾਲ ਹੀ ਕੋਈ ਕਰੂਗਾ।
ਮਤਲਬ ਆਰਗੂਮੈਂਟ ਨਹੀਂ ਹੋਣਾ ਜੀ,
ਉਹ ਖਤਮ ਹੋ ਗਿਆ ਕੰਮ। ਅਸੀਂ ਉਹਦਾ ਸਕੈਨ ਕਰਨਾ, ਉਹ ਜਿਹੜੀ ਉਹਦੀ ਗਲਤੀ ਹੈ, ਕਿਉਂਕਿ ਗਲਤ ਅਸੀਂ ਕੰਮ ਅਸੀਂ ਗਲਤ ਕੰਮ ਨਹੀਂ ਕਰਨਾ।
ਉਹ ਭਰ ਦੇਣੀ ਹੈ ਜੀ।
ਸਾਨੂੰ ਤਾਂ ਸਾਰੇ ਇੱਕੋ ਜਿਹੇ ਹੀ ਨਾ, ਛੋਟੇ ਤੋਂ ਵੱਡਾ ਸਾਨੂੰ ਤਾਂ ਸਾਰੇ ਇੱਕੋ ਹੀ ਨੇ।
ਜੀ,
ਜਿਹੜਾ ਵੀ ਬੰਦਾ ਗਲਤੀ ਕਰੂਗਾ, ਅਸੀਂ ਉਹ ਸਕੈਨ ਕਰਕੇ ਹਾਂ ਉਹਨੂੰ ਉਹਦੇ ਫੋਨ ਤੇ ਮੈਸੇਜ ਚੱਲਣ।
ਉਹਨੂੰ ਮੈਸੇਜ ਚਲੇ ਜਾਣਾ
ਮੈਂ ਇਹ ਹਦਾਇਤ ਕਰਦਾ, ਕਈਆਂ ਮਤਲਬ ਕਈਆਂ ਨੇ ਗੱਡੀਆਂ ਵੇਚੀਆਂ ਹੋਈਆਂ, ਉਹ ਪ੍ਰੋਪਰ ਹੀ ਉਹਨਾਂ ਨੂੰ ਬੋਲੋ ਵੀ ਆਪਣੇ ਨਾਂ ਕਰਾਓ ਗੱਡੀਆਂ, ਨਹੀਂ ਤਾਂ ਉਹਨੂੰ ਮੈਸੇਜ ਜਾਣਾ ਜਿਹਨੇ ਵੇਚੀ ਹੋਈ ਹੈ।
ਹੂੰ ਜੀ, ਹਾਂ, ਐਨਓਸੀ ਪ੍ਰੋਪਰ ਦੇ ਦੇਣਾ।
ਉਹ ਮਤਲਬ ਹਾਂ, ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਰੇ ਜਿਨ੍ਹਾਂ ਜੇ ਕੋਈ ਗੱਡੀ ਵੇਚਦਾ, ਪ੍ਰੋਪਰ ਉਹਦੇ ਨਾਮ ਕਰਾਓ।
ਠੀਕ ਹੈ ਜੀ। ਜੀ, ਆ ਬਹੁਤ ਵੱਡਾ ਪੁਆਇੰਟ ਦੱਸਿਆ ਤੁਸੀਂ, ਮਹੱਤਵਪੂਰਨ ਪੁਆਇੰਟ ਹੈ ਕਿ ਤੁਸੀਂ ਅਗਰ ਗੱਡੀ ਜਿਹਨੂੰ ਵੇਚੀ ਉਹਦੇ ਨਾਮ ਨਹੀਂ ਕੀਤੀ ਤਾਂ ਇਹ ਨਾ ਹੋਵੇ ਕਿ ਚਲਾਨ ਤੁਹਾਡਾ ਕੱਟ ਹੋ ਜਾਵੇ।
ਹਾਂ ਹਾਂ, ਇੱਦਾਂ ਜਿੱਦਾਂ ਹੁਣ ਕਈ ਵਾਰੀ ਕੋਈ ਮੋਟਰਸਾਈਕਲ ਕੋਈ ਹੋਰ ਲੈ ਕੇ ਆ ਜਾਂਦਾ, ਉਹ ਮੋਟਰਸਾਈਕਲ ਹੈਗਾ ਸਰਦਾਰ ਜੀ ਦੇ ਨਾਂ, ਲੈ ਕੇ ਕੋਈ ਉਹਦਾ ਬੇਟਾ ਜਿਹਦਾ ਉਹਨੇ ਕੇਸ ਨਹੀਂ ਰੱਖੇ, ਉਹ ਲੈ ਕੇ ਆ ਜਾਂਦਾ, ਆਪਾਂ ਉਹਦਾ ਹੈਲਮਟ ਦਾ ਚਲਾਨ ਕਰ ਦਿੰਦੇ ਹਾਂ।
ਜੀ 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 ਜੀ,
ਉਹ ਰੀਜਨ ਕੱਲ੍ਹ ਨੂੰ ਸਾਨੂੰ ਕਹਿ ਸਕਦਾ ਜੀ ਮੋਟਰਸਾਈਕਲ ਮੇਰੇ ਨਾਲ, ਮੈਂ ਤਾਂ ਸਰਦਾਰ ਹਾਂ ਜੀ, ਇੱਦਾਂ ਨਹੀਂ।
ਮੈਂ ਟਰਬਨ ਬੰਨ੍ਹਦਾ ਜੀ,
ਅਸੀਂ ਇਹਦੇ ਵਿੱਚ ਫੋਟੋ ਖਿੱਚਦੇ ਹਾਂ, ਜਿਹੜਾ ਬੰਦਾ ਚਲਾ ਰਿਹਾ ਉਹਦੀ ਫੋਟੋ ਆ ਜਾਂਦੀ ਹੈ। ਇਸ ਕਰਕੇ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਪ੍ਰੋਪਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਆਪ ਦਾ ਹੈਲਮਟ ਲਓ, ਲੈਣੇ ਪੈਣਗੇ।
ਨਾਲ ਦੀ ਨਾਲ ਜੀ
ਅਗਰ ਤੁਸੀਂ ਨਾ ਲਓਗੇ, ਜਿੱਦਾਂ ਚੱਲਦਾ ਰਿਹਾ ਉਹ ਹੁਣ ਚੱਲਣਾ ਨਹੀਂ ਹੈਗਾ ਕੰਮ।
ਜੀ
ਅੱਗੇ ਤੋਂ ਅੱਗੇ ਕੀ ਹੈ, ਤਕਨੀਕ ਹੋਰ ਆਈ ਜਾਂਦੀ ਹੈ, ਫਿਰ ਤੁਹਾਨੂੰ ਇੰਨਾ ਤੁਹਾਡੇ ਚਲਾਨ ਹੋ ਜਾਣਗੇ, ਜਦੋਂ ਤੁਸੀਂ ਇੰਸ਼ੋਰੈਂਸ ਪੋਲੂਸ਼ਨ ਬਣਾਓਗੇ, ਪਤਾ ਨਹੀਂ ਤੁਹਾਡੇ ਦਸ ਹਜ਼ਾਰ ਦਾ ਵੀਹ ਹਜ਼ਾਰ ਦੇ ਚਲਾਨ ਹੀ ਹੋ ਜਾਣਗੇ।
ਜੀ
ਫਿਰ ਤੁਸੀਂ ਸੋਚੋਗੇ ਉਹ ਤਾਂ ਬਣਨੇ ਆ ਜੇ ਤੁਸੀਂ ਉਹ ਚਲਾਨ ਭੁਗਤੋਗੇ।
ਜੀ ਜੀ।